ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਅੱਜ ਦਾ ਵਿਸ਼ਾ ਹੈ ਜੀ ਆਪਣਾ ਜਰਸੀ ਜਿਹੜੀ ਆਪਣੀ ਨਸਲ ਆ ਜੀ, ਉਸ ਦੇ ਟੌਪ ਪੰਜ ਬੁੱਲ ਜਿਹੜੇ ਆਪਣੇ ਪੂਰੇ ਇੱਕ, ਦੋ, ਤਿੰਨ, ਚਾਰ, ਪੰਜ ਨੰਬਰ ਤੇ ਰਹਿਣਗੇ, ਪੂਰੇ ਟੌਪ ਦੇ ਪੰਜ ਬੁੱਲ ਹੋਣਗੇ ਜੀ, ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਇਹ ਬੁੱਲ ਆਪਣੇ ਇੰਪੋਰਟਡ ਬੁੱਲ ਹੋਣਗੇ ਜੀ ਤੇ ਮਿਲਕ ਰਿਕਾਰਡ ਵੀ ਚੰਗਾ ਹੋਊਗਾ, ਫੈਟ ਵੀ, ਸਾਰਾ ਕੁਝ ਚੰਗਾ ਹੋਊਗਾ। ਪਹਿਲਾਂ ਆਪਾਂ ਵੀਡੀਓ ਲੈ ਕੇ ਆਏ ਸੀ ਐਚ ਐਫ ਦੇ A B S ਸੀਮਨ ਦੀ, ਉਸ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਸੋ ਆਪਾਂ ਹੁਣ ਲੈ ਕੇ ਆਏ ਹਾਂ ਜਰਸੀ ਦੇ A B S semen top ਪੰਜ ਬੁੱਲ। ਸਭ ਤੋਂ ਪਹਿਲਾਂ ਤਾਂ ਜੀ ਆ ਜਾਂਦਾ ਵਾ ਜੀ ਆਪਣਾ ਬੂਨ ਬੁੱਲ ਜੀ, B double O N ਬੂਨ। ਜੇ ਆਪਾਂ ਜੀ ਦੇਖੀਏ, ਬੂਨ ਬੁੱਲ ਦਾ ਮਿਲਕ ਰਿਕਾਰਡ ਹੈਗਾ ਜੀ ਨੌਂ ਹਜ਼ਾਰ ਲੀਟਰ ਸਾਲ ਦਾ, ਤੇ ਜੇ ਆਪਾਂ ਇਹਨੂੰ ਦੇਖੀਏ ਔਸਤ ਕੱਢੀਏ ਤਾਂ ਜੀ ਆਪਣਾ ਛੱਬੀ ਸਤਾਈ ਲੀਟਰ ਪੈ ਜਾਂਦਾ ਵਾ, ਤੇ ਫੈਟ ਇਹਦੀ ਆ ਰਹੀ ਹੈ ਜੀ ਚਾਰ ਪੁਆਇੰਟ ਛੇ, ਠੀਕ ਆ ਜੀ। ਤੇ ਇਹਨੂੰ ਜਿਹੜੀ ਰੇਟਿੰਗ ਮਿਲ ਰਹੀ ਆ, ਚਾਰ ਤੋਂ ਪੰਜ ਸਟਾਰ ਮਿਲ ਰਹੀ ਆ। ਦੇਖੋ ਮਸਟੈਟਸ ਦੇਖੋ ਜੀ, ਇੱਕ ਪੁਆਇੰਟ ਅੱਠ ਹੀ ਆ ਪਲੱਸ, ਤੇ ਲਿਵਾਬਿਲਟੀ ਪਲੱਸ ਇੱਕ ਪੁਆਇੰਟ ਦੋ ਆ, ਡੀਪੀਆਰ ਪਲੱਸ ਜ਼ੀਰੋ ਪੁਆਇੰਟ ਚਾਰ ਆ। ਡੀਪੀਆਰ ਮਤਲਬ ਡਾਟਰ ਪ੍ਰੈਗਨੈਂਸੀ ਰੇਸ਼ੀਓ, ਠੀਕ ਆ ਜੀ। ਤੇ ਜਿਹੜੀ ਐਸ ਸੀ ਐਸ ਆ, ਉਹ ਵੀ ਦੋ ਪੁਆਇੰਟ ਅੱਠ ਨੌਂ ਹੀ ਆ, ਤੇ ਪੀ ਐਲ ਦੋ ਪੁਆਇੰਟ ਪੰਜ ਆ, ਠੀਕ ਆ ਜੀ। ਬਹੁਤ ਵਧੀਆ ਰਿਕਾਰਡ ਆ ਇਹਦਾ ਬੂਨ ਬੁੱਲ ਦਾ। ਇਸ ਤੋਂ ਅੱਗੇ ਆ ਆ ਜਾਂਦਾ ਜੀ ਆਪਣਾ ਬਿਗ ਸ਼ਾਟ ਬੁੱਲ। ਬਿਗ ਸ਼ਾਟ ਬੁੱਲ ਦੀ ਜੇ ਗੱਲ ਕਰੀਏ ਤਾਂ ਜੀ ਸਭ ਤੋਂ ਵੱਧ ਦੁੱਧ ਦੇਣ ਵਾਲਾ ਜਰਸੀ ਨਸਲ ਵਿੱਚ ਬਿਗ ਸ਼ਾਟ ਬੁੱਲ ਹੀ ਆ। ਦਸ ਹਜ਼ਾਰ ਪਲੱਸ ਲੀਟਰ ਤੋਂ ਦੁੱਧ ਜ਼ਿਆਦਾ ਦੇ ਰਿਹਾ ਜੀ ਇਹ ਬਿਗ ਸ਼ਾਟ ਬੁੱਲ, ਤੇ ਦਸ ਹਜ਼ਾਰ ਲੀਟਰ ਦੇ ਹਿਸਾਬ ਨਾਲ ਤੁਹਾਨੂੰ ਤੀਹ ਬੱਤੀ ਲੀਟਰ ਦੀ ਰੇਸ਼ੋ ਡੇਲੀ ਦੀ ਪੈ ਜਾਂਦੀ ਹੈ। ਤੇ ਤੁਸੀਂ ਫੈਟ ਇਹਦੀ ਸੁਣ ਕੇ ਹੈਰਾਨ ਰਹਿ ਜਾਓਗੇ, ਫੈਟ ਵੀ ਇਸ ਦੀ ਪੰਜ ਤੋਂ ਉੱਪਰ ਆ ਰਹੀ ਹੈ ਜੀ ਬਿਗ ਸ਼ਾਟ ਬੁੱਲ ਦੀ, ਤੇ ਇਹਨੂੰ ਰੇਟਿੰਗ ਮਿਲ ਰਹੀ ਆ ਚਾਰ। ਬਹੁਤ ਹੀ ਵਧੀਆ ਇਹ ਹੈਗਾ ਜੀ, ਬਿਗ ਸ਼ਾਟ ਬੁੱਲ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ। ਲਿਵਾਬਿਲਟੀ ਦੇਖੋ ਜ਼ੀਰੋ ਪੁਆਇੰਟ ਸਤਾਰਾਂ, ਡੀਪੀਆਰ ਵੀ ਪਲੱਸ ਜ਼ੀਰੋ ਪੁਆਇੰਟ ਦੋ ਆ, ਮਸਟੈਟਸ ਹੈ ਹੀ ਨਹੀਂ, ਮਾਈਨਸ ਇੱਕ ਪੁਆਇੰਟ ਸੱਤ ਆ, ਐਸ ਸੀ ਐਸ ਜ਼ਰੂਰ ਥੋੜ੍ਹਾ ਕੁ ਵੱਧ ਆ, ਬਟ ਠੀਕ ਆ, ਦੋ ਪੁਆਇੰਟ ਛਿਆਸੀ ਹੀ ਆ, ਤੇ ਸਾਰਾ ਕੁਝ ਬਾਕੀ ਓਕੇ ਆ ਜੀ। ਬਹੁਤ ਹੀ ਜ਼ਿਆਦਾ ਵਧੀਆ ਡਿਮਾਂਡ ਵਿੱਚ ਤੇ ਬਹੁਤ ਹੀ ਜ਼ਿਆਦਾ ਵਧੀਆ ਬੁੱਲ ਆ ਜੀ ਬਿਗ ਸ਼ਾਟ। ਇਸ ਤੋਂ ਅੱਗੇ ਆ ਜਾਂਦਾ ਜੀ ਆਪਣਾ ਰੋਮੀਓ ਬੁੱਲ। ਰੋਮੀਓ ਬੁੱਲ ਦਾ ਜੀ ਦੇਖੋ ਦੁੱਧ ਦਾ ਹੈਗਾ ਜੀ ਅਠਾਨਵੇਂ ਸੌ ਲੀਟਰ ਸਾਲ ਦਾ, ਤਕਰੀਬਨ ਬਿਗ ਸ਼ਾਟ ਦੇ ਬਰਾਬਰ ਹੀ ਆ, ਤੇ ਫੈਟ ਵੀ ਇਸ ਦੀ ਪੰਜ ਹੈ ਜੀ, ਤੇ ਰੇਟਿੰਗ ਵੀ ਇਸ ਨੂੰ ਪੰਜ ਸਟਾਰ ਮਿਲੀ ਹੋਈ ਆ। ਮਸਟੈਟਸ ਮਾਈਨਸ ਹੀ ਆ, ਲਿਵਾਬਿਲਟੀ ਦੇਖੋ ਦੋ ਪੁਆਇੰਟ ਇੱਕ ਆ, ਡੀਪੀਆਰ ਪਲੱਸ ਇੱਕ ਪੁਆਇੰਟ ਨੌਂ ਆ। ਬਹੁਤ ਵਧੀਆ ਰਿਜ਼ਲਟ ਆ ਜੀ ਰੋਮੀਓ ਬੁੱਲ। ਇਸ ਤੋਂ ਅੱਗੇ ਆ ਜਾਂਦਾ ਵਾ ਜੀ ਲੋਗਾਨ ਬੁੱਲ। ਲੋਗਾਨ ਬੁੱਲ ਦਾ ਜੀ ਦੁੱਧ ਦਾ ਆ ਜਾਂਦਾ ਜੀ ਨੌਂ ਹਜ਼ਾਰ ਮਿਲਕ ਆ ਜਾਂਦਾ ਜੀ ਸਾਲ ਦਾ ਇਹਦਾ ਲੋਗਾਨ ਬੁੱਲ ਦਾ। ਪੰਜ ਦੀ ਇਹਦੀ ਫੈਟ ਆ, ਸਾਰਾ ਕੁਝ ਸੇਮ ਹੀ ਆ। ਮਸਟੈਟਸ ਜ਼ੀਰੋ ਪੁਆਇੰਟ ਸੱਤ ਆ ਮਾਈਨਸ, ਲਿਵਾਬਿਲਟੀ ਪਲੱਸ ਜ਼ੀਰੋ ਪੁਆਇੰਟ ਛੇ ਆ, ਡੀਪੀਆਰ ਦੇਖੋ ਪਲੱਸ ਇੱਕ ਪੁਆਇੰਟ ਦੋ, ਤੇ ਬਾਕੀ ਵੀ ਦੇਖੋ ਸਾਰਾ ਕੁਝ ਪੂਰਾ ਸਹੀ ਹੈ ਜੀ ਇਹਦਾ ਲੋਗਾਨ ਬੁੱਲ। ਇਸ ਤੋਂ ਅੱਗੇ ਆ ਜਾਂਦਾ ਵਾ ਜੀ ਆਪਣਾ ਜੈਗ।
ਜਿੱਗ ਬੁੱਲ, ਜਿੱਗ ਬੁੱਲ ਦਾ ਤੁਹਾਨੂੰ ਪਤਾ ਹੀ ਹੈ, ਇੱਕ ਪੁਰਾਣਾ ਬੁੱਲ ਆ। ਇਹਨਾਂ ਦੇ ਤਕਰੀਬਨ ਜਿਹੜੇ ਆਪਣੇ ਫਾਰਮ, ਡੇਅਰੀ ਫਾਰਮ ਰੱਖਿਆ ਜਿਨ੍ਹਾਂ ਦੇ, ਉਹਨਾਂ ਦੇ ਸਾਰਿਆਂ ਕੋਲ ਇੱਕ ਇੱਕ ਵੱਛੀ ਜਿੱਗ ਫਾਰਮ ਦੀ ਹੈਗੀ ਹੋਈ ਆ ਤੇ ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ। ਤੁਹਾਡੇ ਸਾਹਮਣੇ ਆ ਜੀ ਗ੍ਰਾਫ ਇਹਦਾ, ਤੁਹਾਨੂੰ ਮੈਂ ਦੱਸ ਰਿਹਾ ਵਾਂ। ਡੀ ਪੀ ਆਰ ਦੇਖੋ ਜ਼ੀਰੋ ਪੁਆਇੰਟ ਛੇ ਪਲੱਸ ਆ, ਲਿਵਾਬਿਲਿਟੀ ਪਲੱਸ ਵਿੱਚ ਆ ਤੇ ਮਸਟੈਟਸ ਪਲੱਸ ਇੱਕ ਪੁਆਇੰਟ ਤਿੰਨ ਹੀ ਆ, ਕੋਈ ਜ਼ਿਆਦਾ ਨਹੀਂ ਗਾ। ਬਹੁਤ ਹੀ ਵਧੀਆ ਰਿਜ਼ਲਟ ਆ ਜਿੱਗ ਬੁੱਲ ਦਾ। ਇਹ ਹੈਗਾ ਜੀ ਟੌਪ ਫਾਈਵ ਬੁੱਲ। ਬੁੱਲ ਤਾਂ ਇਸ ਤੋਂ ਅੱਗੇ ਹੋਰ ਵੀ ਹੈਗੇ ਆ ਜੀ। ਦੇਖੋ ਜਿਸ ਤਰ੍ਹਾਂ ਲਿਊ ਆ, ਟਰੈਂਟ ਆ, ਡਾਇਨਾਮਾਈਟ ਆ, ਬੁੱਲ ਤਾਂ ਇਸ ਤੋਂ ਅੱਗੇ ਵੀ ਕਈ ਪਏ ਆ ਆਪਣੇ ਚੰਗੇ ਚੰਗੇ। ਤੇ ਇਹ ਹੈਗੇ ਟੌਪ ਫਾਈਵ ਬੁੱਲ ਜਰਸੀ ਨਸਲ ਦੇ। ਮੇਰਾ ਮੰਨਣਾ ਵਾ ਐਚ ਐਫ ਨਾਲੋਂ ਥੋੜ੍ਹਾ ਜਿਹਾ ਇਹ ਜਰਸੀ ਨਸਲ ਮੈਨੂੰ ਜ਼ਿਆਦਾ ਪਸੰਦ ਆ। ਦੁੱਧ ਦੇ ਮੁਕਾਬਲੇ 'ਚ ਤਾਂ ਐਚ ਐਫ ਦੇ ਬਿਲਕੁਲ ਨੇੜੇ ਨਹੀਂ ਹੈਗੀ, ਕਿਉਂਕਿ ਐਚ ਐਫ ਤਾਂ ਬਹੁਤ ਜ਼ਿਆਦਾ ਦੁੱਧ ਦੇ ਰਹੇ ਆ, ਬਟ ਇਹਦੇ ਵਿੱਚ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਜਰਸੀ ਨੂੰ ਐਚ ਐਫ ਦੇ ਮੁਕਾਬਲੇ ਤੇ ਫੈਟ ਇਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਆ। ਤੇ ਬਾਕੀ ਤੁਹਾਨੂੰ ਮੈਂ ਦੱਸ ਚੁੱਕਿਆ ਟੌਪ ਫਾਈਵ ਬੁੱਲ। ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨੀ ਜੀ। ਧੰਨਵਾਦ।